ਜੈਤ ਸ੍ਰੀ ਮਹਲਾ ਪੰਜਵਾਂ ਘਰ ਤੀਜਾ ਇੱਕ ਓੰਕਾਰੁ ਸਤਗੁਰ ਪ੍ਰਸਾਦਿ ਕੋਈ ਜਾਣੈ ਕਬਣ ਈਹਾ ਜਗ ਮੀਤ ਜਿਸ ਹੋਏ ਕਿਰਪਾਲ ਸੋਈ ਵਿਦਬੂਜੈ ਤਾਕੀ ਨਿਰਮਲ ਰੀਤ ਕੋਈ ਜਾਣੇ ਕਬਨ ਈਹਾਂ ਜਗ ਮੀਤ ਜਿਸ ਹੋਏ ਕਿਰਪਾਲ ਸੋਈ ਵਿਦ ਬੂਝੈ ਤਾਕੀ ਨਿਰਮਲ ਰੀਤ ਰਹਾਉ ਮਾਤ ਪਿਤਾ ਬਨਤਾ ਸੁਤ ਬੰਧਪ ਇਕ ਮੀਤ ਅਰ ਭਾਈ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨ ਸਹਾਈ ਮੁਕਤ ਮਾਲ ਕਨਕ ਲਾਲ ਹੀਰਾ ਮਨ ਰੰਜਨ ਕੀ ਮਾਇਆ ਹਾਂ ਕਰਤ ਬਿਹਾਨੀ ਆਵ ਦੇਹੀ ਤਾ ਮਹਿ ਸੰਤੋਖਨ ਪਾਇਆ ਹਾਇਤ ਰਤ ਅਸਬ ਪਵਨ ਤੇਜ ਧਣੀ ਭੂਮਨ ਚਿਤ੍ਰੰਗਾ ਸੰਗਨ ਚਾਲਿਉ ਇਨ ਮੈਂ ਕਸੂਆ ਊਠ ਸਦਾਇਓ ਨੰਗਾ ਹਰ ਕੀ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੀ ਤਾ ਕਹਿ ਹਰ ਹਰ ਗਾਈਐ ਨਾਨਕ ਈਹਾਂ ਸੁਖ ਆਗੈ ਮੁਖ ਉਜਲ ਸੰਗ ਸੰਤਨ ਕੈ ਪਾਈਐ ਹਰਿ ਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੇ ਤਾ ਕਹਿ ਹਰ ਹਰ ਗਾਈਐ ਨਾਨਕ ਇੰਹਾਂ ਸੁਖ ਆਗੈ ਮੁਖ ਉਜਲ ਸੰਗ ਸੰਤਨ ਕੈ ਪਾਈਐ ਵਾਹੀ ਗੁਰਜੀਕਾ ਖਾਲਸਾ ਵਾਹੀ ਗੁਰਜੀਕੀ ਫਤੇ